ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ, ਠੀਕ ਹੈ ਜੀ। ਅੱਜ ਤੁਹਾਡੀ ਫਰਮਾਇਸ਼ ਤੇ ਲੈ ਕੇ ਆਏ ਹਾਂ ਬਹੁਤ ਪਿਆਰੇ ਜਿਹੇ ਪ੍ਰਿੰਟ ਸੂਟ, ਠੀਕ ਹੈ ਜੀ। ਪਿਓਰ ਕੈਮਰਿਕ ਕਾਟਨ ਦੇ ਸੂਟ ਹੋਣਗੇ, ਪ੍ਰਿੰਟਿੰਗ ਬਹੁਤ ਸੋਹਣੀ ਹੋਏਗੀ, ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਮਿਲਣਗੀਆਂ। ਜਿਸ ਤਰ੍ਹਾਂ ਕਿ ਸਭ ਤੋਂ ਪਹਿਲੇ ਮਜੰਟਾ ਰਾਣੀ ਸ਼ੇਡ ਆ, ਉਸ ਤੋਂ ਅਗਲਾ ਆਏਗਾ ਵਾਇਲਟ ਕਲਰ, ਠੀਕ ਹੈ ਜੀ। ਇਹਨਾਂ ਦੇ ਉੱਪਰ ਸਕਿਨ ਕਲਰ ਦੀ ਜਿਹੜੀ ਉਹ ਪ੍ਰਿੰਟਿੰਗ ਆਏਗੀ, ਬਹੁਤ ਸੋਹਣੀ ਫਲਾਵਰਸ ਵਾਲੀ, ਥੋੜੀ ਸਕੁਏਅਰ ਟਾਈਪ ਜੀ ਲਾਈਨਸ ਵਾਲੀ ਪ੍ਰਿੰਟਿੰਗ ਹੈ। ਕਲਰ ਜਿਹੜੇ ਆ ਸਾਰੇ ਹੀ ਇੱਕ ਤੋਂ ਇੱਕ ਵੱਧ ਸੋਹਣੇ ਹੋਣਗੇ। ਬੁਕਿੰਗ ਦਾ ਨੰਬਰ 7814352822 ਹੋਏਗਾ। ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਸੈਂਡ ਕਰਨਾ ਹੈ, ਪੇਮੈਂਟ ਆਨਲਾਈਨ ਹੋਏਗੀ ਤੇ ਤੁਹਾਡਾ ਆਰਡਰ ਕਨਫਰਮ ਹੋ ਜਾਏਗਾ, ਠੀਕ ਹੈ ਜੀ। ਅਗਲਾ ਆਏਗਾ ਮਸਟਰਡ ਕਲਰ। ਮਸਟਰਡ ਦੇ ਉੱਪਰ ਸਕਿਨ ਕਲਰ ਦੀ ਜਿਹੜੀ ਉਹ ਆਏਗੀ ਪ੍ਰਿੰਟਿੰਗ। ਇਹ ਵਾਲੇ ਸੂਟ ਜਿਹੜੇ ਤੁਹਾਨੂੰ ਮਿਲਣਗੇ BLM brand ਦੇ, ਠੀਕ ਹੈ ਜੀ। ਇੱਕਦਮ ਬ੍ਰਾਂਡਡ ਸੂਟ ਮਿਲਣਗੇ, ਪਿਓਰ ਕੈਮਰਿਕ ਕਾਟਨ ਦਾ ਸੂਟ ਹੋਏਗਾ, 5 ਮੀਟਰ ਦਾ ਤੁਹਾਨੂੰ ਸੂਟ ਮਿਲੇਗਾ, ਪ੍ਰਿੰਟਡ ਸੂਟ ਹੋਏਗਾ, ਠੀਕ ਹੈ ਜੀ। ਤੇ ਇੱਕ ਭੈਣਾਂ ਦੀ ਫਰਮਾਇਸ਼ ਹੈ ਕਿ ਤੁਸੀਂ ਲਾਈਵ ਦੇ ਵਿੱਚ ਪ੍ਰਿੰਟਡ ਸੂਟ ਲੈ ਕੇ ਆਇਆ ਕਰੋ। ਦੇਖੋ, ਅਸੀਂ ਲਾਈਵ ਜਿਹੜੀ ਉਹ ਘਰ ਤੋਂ ਕਰਦੇ ਹਾਂ ਤੇ ਤੁਸੀਂ ਪ੍ਰਿੰਟ ਸੂਟ ਜਿਹੜੇ ਨੇ ਸਾਡੇ ਇਸ ਤਰ੍ਹਾਂ ਲੌਂਗ ਵੀਡੀਓਜ਼ ਤੇ ਦੇਖਣੇ ਆ। ਤੇ ਇੱਕ ਨੈਕਸਟ ਕਲਰ ਆ ਗਿਆ ਬਲੈਕ ਕਲਰ, ਠੀਕ ਹੈ। ਇਸ ਦੇ ਵਿੱਚ ਤੁਹਾਨੂੰ ਫੁੱਲ ਸਟਾਕ ਮਿਲਦਾ ਪਿਆ ਆ ਤੇ ਅਸੀਂ ਲਾਈਵ ਦੇ ਵਿੱਚ ਅੱਜ ਲੈ ਕੇ ਆਵਾਂਗੇ ਮੈਚਿੰਗ ਦੇ ਵਿੱਚ ਪ੍ਰਿੰਟ ਸੂਟ, ਠੀਕ ਹੈ ਜੀ। ਤੁਹਾਡੀ ਫਰਮਾਇਸ਼ ਤੇ ਸਭ ਤੋਂ ਮੇਰੇ ਖਿਆਲ 'ਚ ਫਸਟ ਟਾਈਮ ਹੀ ਅਸੀਂ ਲਾਈਵ ਦੇ ਵਿੱਚ ਪ੍ਰਿੰਟ ਸੂਟ ਲੈ ਕੇ ਆ ਰਹੇ ਹਾਂ। ਮੈਚਿੰਗ ਪ੍ਰਿੰਟ ਸੂਟ ਹੋਣਗੇ ਆਲ ਓਵਰ। ਤੁਸੀਂ ਜਿਹੜਾ ਹੈ ਇੱਥੋਂ ਦੇਖ ਕੇ ਕੋਈ ਵੀ ਸੂਟ ਕਲਰ ਪਸੰਦ ਕਰ ਸਕਦੇ ਆ, ਠੀਕ ਹੈ ਜੀ। ਇਸ ਦੇ ਵਿੱਚ ਅਗਲਾ ਕਲਰ ਆਏਗਾ ਮੋਰ ਪੰਖੀਆ ਸ਼ੇਡ, ਠੀਕ ਹੈ, ਪੀਕੌਕ ਟਾਈਪ ਸ਼ੇਡ ਆ, ਥੋੜਾ ਸੀ ਗ੍ਰੀਨ ਕਲਰ ਵੀ ਆ ਜਾਂਦਾ ਆ, ਬਹੁਤ ਸੋਹਣਾ ਕਲਰ, ਬਹੁਤ ਪਿਆਰੇ ਆ। ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਆਉਣਗੀਆਂ ਤੇ ਅੱਜ ਦੀ ਲਾਈਵ ਦੇ ਵਿੱਚ ਤੁਹਾਨੂੰ ਡਿਸਕਾਊਂਟ ਦੇ ਵਿੱਚ ਸੂਟ ਮਿਲਣਗੇ, ਜਿਹੜੇ ਤੁਹਾਨੂੰ ਮਤਲਬ ਤੁਸੀਂ 1400-1500 ਦੀ ਰੇਂਜ ਵਿੱਚ ਸੂਟ ਦੇਖੇ ਨੇ ਤੇ ਉਸ ਦੇ ਵਿੱਚ ਸਾਰੇ ਹੀ ਸੂਟ ਜਿਹੜੇ ਉਹ 995 ਦੇ ਵਿੱਚ ਸਿਰਫ ਅੱਜ ਦੇ ਦਿਨ ਹੀ ਡਿਸਕਾਊਂਟ ਤੇ ਉਹ ਵਾਲੀ ਵੀ ਵੀਡੀਓ ਲੈ ਕੇ ਆ ਰਹੇ ਹਾਂ ਜਿਹੜੀ ਲਾਈਵ ਚੱਲੇਗੀ ਸਾਡੀ, ਠੀਕ ਹੈ ਜੀ। ਰਾਤ ਨੂੰ 9 ਵਜੇ ਤੁਸੀਂ ਲਾਈਵ ਤੇ ਜ਼ਰੂਰ ਆਉਣਾ ਹੈ ਸਾਰਿਆਂ ਨੇ। ਅਗਲੇ ਜਿਹੜੇ ਪ੍ਰਿੰਟ ਆ ਉਹ ਥੋੜੇ ਡਿਫਰੈਂਟ ਹੋਣਗੇ, ਠੀਕ ਹੈ ਜੀ। ਫਲਾਵਰਿੰਗ ਤੋਂ ਡਿਫਰੈਂਟ ਆ ਗਈ, ਵੇਵਸ ਤੋਂ ਡਿਫਰੈਂਟ ਆ ਗਈ ਪ੍ਰਿੰਟਿੰਗ, ਬਹੁਤ ਸੋਹਣੀ ਪ੍ਰਿੰਟਿੰਗ ਆ। ਤੇ ਸਭ ਤੋਂ ਪਹਿਲੇ ਥੋੜਾ ਵਾਈਨ ਸ਼ੇਡ ਦਾ ਤੇ ਉੱਪਰ ਲਾਈਨਸ ਵਾਲੀ ਪ੍ਰਿੰਟਿੰਗ ਆਏਗੀ, ਠੀਕ ਹੈ। ਥੋੜਾ ਜਿਓਮੈਟਰੀਕਲ ਡਿਜ਼ਾਈਨ ਆ, ਸਾਰਾ ਹੀ ਸੇਮ ਟੂ ਸੇਮ ਡਿਜ਼ਾਈਨ ਆਏਗਾ। ਕਲਰ ਬਹੁਤ ਸੋਹਣੇ ਆਉਣਗੇ, ਕਲਰ ਤੁਸੀਂ ਚੂਜ਼ ਕਰਦੇ ਜਾਣਾ ਹੈ ਆਪਣੀ ਚੋਇਸ ਦੇ ਅਕੋਰਡਿੰਗ, ਠੀਕ ਹੈ ਜੀ। ਅਗਲਾ ਆਏਗਾ ਬਲੈਕ ਕਲਰ, ਠੀਕ ਹੈ। ਇਹ ਬਲੈਕ ਕਲਰ ਦੇ ਆਏਗੀ, ਬਹੁਤ ਪਿਆਰੀ ਜੀ ਪ੍ਰਿੰਟਿੰਗ ਆਏਗੀ। ਕਲਰ ਤੁਸੀਂ ਦੇਖਦੇ ਜਾਓ, ਇਸ ਦੇ ਵਿੱਚ ਜਿਹੜੀ ਆ ਕਲਰ ਆਪਸ਼ਨ ਤੁਹਾਨੂੰ ਕਾਫੀ ਮਿਲ ਜੇਗੀ। 495, ਠੀਕ ਹੈ, 495 ਦੇ ਵਿੱਚ ਇਹ ਤੁਹਾਨੂੰ ਸੂਟ ਮਿਲੇਗਾ। ਬਹੁਤ ਪਿਆਰੇ ਜਿਹੇ ਸੂਟ ਆ, ਪਿਓਰ ਕੈਂਬਰਿਕ ਕਾਟਨ ਦੇ ਸੂਟ ਹੋਣਗੇ, ਗਰਮੀਆਂ ਲਈ ਸਪੈਸ਼ਲ ਸੂਟ ਆਉਣਗੇ। ਅਗਰ ਤੁਸੀਂ ਇਹਨਾਂ ਦੇ ਨਾਲ ਸਾਡੇ ਕੋਲੋਂ ਕਾਟਨ ਦੇ ਦੁਪੱਟੇ ਲੈਣਾ ਚਾਹੁੰਦੇ ਹੋ ਜਾਂ ਫੁੱਲ ਪਿਓਰ ਦਾ, ਹਾਫ ਪਿਓਰ ਦਾ ਦੁਪੱਟਾ ਡਾਈ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਆ, ਠੀਕ ਹੈ ਜੀ। ਜਾਂ ਸਾਡੀ ਜਿਸ ਤਰ੍ਹਾਂ ਕਿ ਲੌਂਗ ਵੀਡੀਓ ਦੇ ਵਿੱਚ ਔਰ ਸਾਡੀ ਲਾਈਵ ਦੇ ਵਿੱਚ ਜਿਹੜੇ ਆ ਉਹ ਆਏ ਸੀਗੇ ਦੁਪੱਟੇ ਕਾਟਨ ਦੇ, ਤੁਸੀਂ ਉਹ ਵੀ ਨਾਲ ਮੈਚ ਕਰਵਾ ਸਕਦੇ ਆ, ਠੀਕ ਹੈ ਜੀ। ਜਾਂ ਇਕੱਲਾ ਸੂਟ ਵੀ ਲੈ ਸਕਦੇ ਆ, ਠੀਕ ਹੈ ਜੀ। 495 ਦੇ ਵਿੱਚ ਸੂਟ ਮਿਲੇਗਾ। ਅਗਲਾ ਜਿਹੜਾ ਸੀਗਾ ਇਹ ਮੂੰਗੀਆ ਕਲਰ ਸੀ, ਠੀਕ ਹੈ, ਮੂੰਗੀਆ ਕਲਰ ਸੀਗਾ ਤੇ ਇਸ ਦੇ ਉੱਪਰ ਗ੍ਰੀਨ ਕਲਰ ਦੀ ਜਿਹੜੀਆਂ ਲਾਈਨਸ ਆਉਣਗੀਆਂ, ਵਾਈਟ ਕਲਰ ਦੀਆਂ ਲਾਈਨਸ ਆਉਣਗੀਆਂ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਜਿਹੜਾ ਉਹ ਪਸੰਦ ਕਰ ਲੈਣਾ ਹੈ। ਅਗਰ ਤੁਹਾਨੂੰ ਇੱਕ ਪ੍ਰਿੰਟ ਦੇ ਵਿੱਚ ਇੱਕ ਤੋਂ ਜ਼ਿਆਦਾ ਸੂਟ ਚਾਹੀਦੇ ਨੇ ਤੇ ਉਹ ਵੀ ਅਵੇਲੇਬਲ ਨੇ, ਠੀਕ ਹੈ ਜੀ।
ਸੂਟ ਕਲਰ ਤੁਸੀਂ ਦੇਖਦੇ ਜਾਓ, ਬਹੁਤ ਪਿਆਰੀ ਜਿਹੀ ਪ੍ਰਿੰਟਿੰਗ ਆਏਗੀ, ਠੀਕ ਹੈ ਜੀ। ਇਹ ਵਾਲੀ ਪ੍ਰਿੰਟਿੰਗ ਨਾ ਥੋੜੀ ਡਿਫਰੈਂਟ ਆਏਗੀ, ਲਾਈਨਸ ਵਾਲੀ ਪ੍ਰਿੰਟਿੰਗ ਆ, ਥੋੜੀ ਜਿਓਮੈਟਰੀਕਲ ਡਿਜ਼ਾਈਨ ਦੀ ਪ੍ਰਿੰਟਿੰਗ ਆ ਔਰ ਇੱਕਦਮ ਪੂਰਾ ਤੁਹਾਨੂੰ ਜਿਹੜਾ ਆ ਇਸ ਤਰ੍ਹਾਂ ਜਿਓਮੈਟਰੀਕਲ ਡਿਜ਼ਾਈਨ ਮਿਲੇਗਾ, ਠੀਕ ਹੈ ਜੀ। ਚੈੱਕ ਕਰਦੇ ਜਾਓ। ਨੈਕਸਟ ਪ੍ਰਿੰਟਿੰਗ ਡਿਫਰੈਂਟ ਆਏਗੀ, ਠੀਕ ਹੈ। ਇਹ ਛੋਟੀ ਛੋਟੀ ਫਲਾਵਰਸ ਵਾਲੀ ਪ੍ਰਿੰਟਿੰਗ ਆ। ਅੱਗੇ ਤੁਹਾਨੂੰ ਸ਼ੰਕਰ ਪ੍ਰਿੰਟਸ ਦੇ ਸੂਟ ਮਿਲਣਗੇ। ਸਭ ਤੋਂ ਪਹਿਲੇ ਸੀ ਗ੍ਰੀਨ ਕਲਰ ਟਾਈਪ ਆਏਗਾ, ਬਹੁਤ ਪਿਆਰੀ ਗ੍ਰੀਨਿਸ਼ ਟੋਨ ਹੀ ਆਏਗੀ, ਉੱਪਰ ਪ੍ਰਿੰਟਿੰਗ ਆਏਗੀ ਬਹੁਤ ਸੋਹਣੀ, ਠੀਕ ਹੈ ਜੀ। ਤੇ ਵਾਈਟ ਡਾਟਸ ਟਾਈਪ ਪ੍ਰਿੰਟਿੰਗ ਆ ਗਈ ਆ, ਥੋੜੀ ਜਿਹੀ ਮੈਰੂਨ ਮੈਜੈਂਟਾ ਟਾਈਪ ਸ਼ੇਡਸ ਆ ਗਈਆਂ ਨੇ। ਤੇ ਤੁਸੀਂ ਇਹਨਾਂ ਦੇ ਨਾਲ ਟਾਈ ਐਂਡ ਡਾਈ ਦੁਪੱਟੇ ਵੀ ਡਾਈ ਕਰਾ ਸਕਦੇ ਆ। ਲੈਸੀਜ਼ ਵਗੈਰਾ ਦਾ ਕਾਫੀ ਟ੍ਰੈਂਡ ਆ ਔਰ ਲੈਸੀਜ਼ ਲਗਾ ਕੇ ਤੁਸੀਂ ਇਹਨਾਂ ਨੂੰ ਡਿਜ਼ਾਈਨਰ ਸੂਟ ਵੀ ਰੈਡੀ ਕਰ ਸਕਦੇ ਆ, ਠੀਕ ਹੈ ਜੀ। ਸਟਿਚਿੰਗ ਦੀ ਅਵੇਲੇਬਿਲਟੀ ਸਾਡੇ ਕੋਲ ਵੀ ਹੈ। ਅਗਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਸਟਿਚ ਕਰਵਾ ਲੈਂਦੇ ਆ ਤੇ ਤੁਹਾਨੂੰ ਇੱਕ ਤੇ ਮਤਲਬ ਤੁਹਾਨੂੰ ਪ੍ਰੋਪਰ ਆਪਣੀ ਫਿਟਿੰਗ ਦਾ ਪਤਾ ਚੱਲ ਜਾਏਗਾ, ਕਿਉਂਕਿ ਕਾਫੀ ਡਿਸਕਾਊਂਟੇਬਲ ਸੂਟ ਨੇ ਇਹ ਵਾਲੇ, ਰੀਜ਼ਨੇਬਲ ਪ੍ਰਾਈਸ ਵਾਲੇ ਸੂਟ ਹੁੰਦੇ ਆ ਤੇ ਅਸੀਂ ਮੀਨਸ ਕਿ ਇੱਥੇ ਆਪਣਾ ਜਿਹੜਾ ਆ ਸਟਿਚਿੰਗ ਵਗੈਰਾ ਦਾ ਵੀ ਦੇਖ ਸਕਦੇ ਆ, ਠੀਕ ਹੈ। ਅਗਲੇ ਤੁਸੀਂ ਪ੍ਰਿੰਟ ਦੇਖਦੇ ਜਾਓ, ਗ੍ਰੀਨ ਕਲਰ ਆਏਗਾ, ਠੀਕ ਹੈ। ਉਸ ਤੋਂ ਅਗਲਾ ਮਸਟਰਡ ਕਲਰ ਆਏਗਾ ਤੇ ਪ੍ਰਿੰਟਿੰਗ ਤੁਸੀਂ ਚੈੱਕ ਕਰਦੇ ਜਾਓ, ਕਾਫੀ ਇਸ ਦੇ ਵਿੱਚ ਵੀ ਕਲਰ ਆ ਜਾਣਗੇ। ਅਗਲਾ ਆ ਜਾਏਗਾ ਥੋੜਾ ਜਿਹਾ ਬਲੂਇਸ਼, ਨੇਵੀ ਬਲੂ ਸ਼ੇਡ ਆਏਗੀ, ਉਹਦੇ ਉੱਪਰ ਰੈੱਡ ਮਜੰਟਾ ਟੋਨ ਆ ਗਈ ਤੇ ਨੈਕਸਟ ਕਲਰ ਜਿਹੜਾ ਉਹ ਰੈੱਡ ਮਹਿਰੂਨ ਜਿਹਾ ਕਲਰ ਆ, ਠੀਕ ਹੈ। ਇਸ ਪ੍ਰਿੰਟਿੰਗ ਦੇ ਵਿੱਚ ਵੀ ਤੁਹਾਨੂੰ ਫੁੱਲ ਸਟਾਕ ਮਿਲਦਾ ਪਿਆ ਆ। ਕਲਰ ਆਪਸ਼ਨ ਤੁਹਾਡੇ ਕੋਲ ਕਾਫੀ ਆ, ਠੀਕ ਹੈ। ਕਲਰ ਆਪਸ਼ਨ ਤੁਸੀਂ ਦੇਖਦੇ ਜਾਣਾ, ਕਾਫੀ ਕਲਰ ਆਪਸ਼ਨ ਹੋਏਗੀ। ਸ਼ੰਕਰ ਪ੍ਰਿੰਟਸ ਦੇ ਸੂਟ ਹੋਣਗੇ, ਠੀਕ ਹੈ। ਪਹਿਲੇ ਜਿਹੜੇ ਸੂਟ ਦਿਖਾਏ ਸੀਗੇ ਉਹ BLM brand ਦੇ ਆ, ਇਹ ਵਾਲੇ ਆਉਣਗੇ ਸ਼ੰਕਰ ਦੇ। ਅਗਲਾ ਆਏਗਾ ਬਹੁਤ ਪਿਆਰਾ ਔਰ ਕਾਫੀ ਜਿਹੜਾ ਟ੍ਰੈਂਡਿੰਗ ਦੇ ਵਿੱਚ ਇਹ ਵੀ ਪ੍ਰਿੰਟ ਚੱਲਦਾ ਪਿਆ। ਇਸ ਦੇ ਵਿੱਚ ਥੋੜੀਆਂ ਲਾਈਨਸ ਵੀ ਹੁੰਦੀਆਂ ਨੇ ਔਰ ਫਲਾਵਰਿੰਗ ਵੀ ਹੁੰਦੀ ਹੈ, ਠੀਕ ਹੈ। ਰੈੱਡ ਮਹਿਰੂਨ ਜਿਹਾ ਕਲਰ ਆ, ਬਹੁਤ ਸੋਹਣੀ ਸ਼ੇਡ ਆਏਗੀ ਇਹ ਵੀ ਤੇ ਕਲਰ ਬਹੁਤ ਸੋਹਣੇ ਆ। ਇਸ ਦੇ ਉੱਪਰ ਲਾਈਨਸ ਆਉਣਗੀਆਂ, ਇਸ ਕਰਕੇ ਜ਼ਿਆਦਾ ਹਾਈਲਾਈਟ ਨਹੀਂ ਹੋਏਗਾ ਰੈੱਡ ਕਲਰ, ਠੀਕ ਹੈ। ਤੇ ਇਸ ਦੇ ਵਿੱਚ ਇੱਕ ਹੀ ਪੀਸ ਹੈ ਹੁਣ ਸਾਡੇ ਕੋਲ। ਤੇ ਅਗਲਾ ਆ ਗਿਆ ਬਲੈਕ ਕਲਰ, ਠੀਕ ਹੈ। ਬਲੈਕ ਕਲਰ ਤੇ ਉੱਪਰ ਟਾਈ ਐਂਡ ਡਾਈ ਟਾਈਪ ਜਿਹੜੀ ਪ੍ਰਿੰਟਿੰਗ ਆਏਗੀ, ਥੋੜੀ ਸਕਾਈ, ਥੋੜੀ ਗ੍ਰੇ ਟਾਈਪ ਪ੍ਰਿੰਟਿੰਗ ਆਏਗੀ, ਠੀਕ ਹੈ ਜੀ। ਇਹ ਵੀ ਸਾਡੇ ਕੋਲ ਇੱਕ ਹੀ ਪੀਸ ਰਹਿ ਗਿਆ ਹੈ ਤੇ ਤੁਸੀਂ ਇਹ ਜਲਦੀ ਜਲਦੀ ਆਰਡਰ ਕਰ ਲੈਣਾ ਹੈ। ਤੇ ਉਸ ਤੋਂ ਅਗਲਾ ਜਿਹੜਾ ਆਏਗਾ, ਦੇਖੋ ਬਹੁਤ ਪਿਆਰਾ, ਇਹ ਵੀ tie and dye type he shade ਆ। ਰੈੱਡ ਕਲਰ ਇਸ ਦਾ ਬੇਸ ਹੋਏਗਾ, ਉੱਪਰ purple dark colour, white colour, cream colour ਦੀ ਜਿਹੜੀ ਉਹ ਪ੍ਰਿੰਟਿੰਗ ਆਏਗੀ ਤੇ ਇਹ ਵੀ ਇੱਕ ਹੀ ਸੂਟ ਆ, ਠੀਕ ਹੈ ਜੀ। 495 ਦਾ ਤੁਹਾਨੂੰ ਸੂਟ ਮਿਲ ਜਾਏਗਾ। ਤੁਸੀਂ ਕੋਈ ਵੀ ਸੂਟ ਕਲਰ ਜਿਹੜਾ ਆਰਡਰ ਕਰ ਸਕਦੇ ਆ ਤੇ ਇਹ ਵਾਲੇ ਸੂਟਸ ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰ ਲੈਣਾ, ਕਿਉਂਕਿ ਇਹਨਾਂ ਦੇ ਵਿੱਚ ਇੱਕ ਇੱਕ ਹੀ ਪੀਸ। ਅਗਲਾ ਆ ਗਿਆ ਬਲੈਕ ਕਲਰ, ਠੀਕ ਹੈ। ਇਸ ਦੇ ਵਿੱਚ ਵੀ ਹਾਰਡਲੀ ਦੋ ਪੀਸ ਹੀ ਹੋਣਗੇ। ਇਹ ਵੀ ਸ਼ੰਕਰ ਪ੍ਰਿੰਟਸ ਦਾ ਸੂਟ ਆ, ਬਲੈਕ ਕਲਰ ਆ, ਉੱਪਰ ਵਾਈਟ ਕਲਰ ਦੀਆਂ ਡਾਟਸ ਆਉਣਗੀਆਂ, ਠੀਕ ਹੈ। ਵਾਈਟ ਕਲਰ ਦੀ ਡਾਟਿੰਗ ਟਾਈਪ ਪ੍ਰਿੰਟਿੰਗ ਆਏਗੀ ਇਹਦੇ ਵਿੱਚ। ਅਗਲੇ ਵੀ ਸ਼ੰਕਰ ਪ੍ਰਿੰਟਸ ਦੇ, ਇਹ ਵਾਲਾ ਮੂੰਗੀਆ ਸ਼ੇਡ ਆਏਗੀ, ਇਸ ਦਾ ਬੇਸ ਮੂੰਗੀਆ ਕਲਰ ਆ, ਉੱਪਰ ਲਾਈਟ ਡਾਰਕ ਗ੍ਰੀਨ ਕਲਰ ਦੀ ਪ੍ਰਿੰਟਿੰਗ ਆਏਗੀ, ਠੀਕ ਹੈ ਜੀ। ਆਲ ਓਵਰ ਤੁਹਾਨੂੰ ਪ੍ਰਿੰਟਡ ਸੂਟ ਮਿਲੇਗਾ, 5 ਮੀਟਰ ਦਾ ਕੱਟ, 5 ਮੀਟਰ ਦੀ ਕੱਟ ਹੋਏਗੀ ਤੇ ਤੁਸੀਂ ਚੈੱਕ ਕਰਦੇ ਜਾਣਾ ਹੈ। ਬੇਸ ਕਲਰ ਦੀ ਵੀ ਤੁਸੀਂ ਮਤਲਬ ਚੁੰਨੀ ਰੰਗਾ ਸਕਦੇ ਆ ਉੱਪਰ, ਜਿਸ ਤਰ੍ਹਾਂ ਕਾਫੀ ਟ੍ਰੈਂਡ ਆ ਹੁਣ ਥੋੜੀਆਂ ਜੀਆਂ ਲੈਸੀਜ਼ ਜਿਸ ਤਰ੍ਹਾਂ ਹੁਣ ਚੱਲਦੀਆਂ ਪਈਆਂ ਨੇ ਮਲਟੀ ਕਲਰ ਦੀਆਂ, ਠੀਕ ਹੈ। ਮਲਟੀ ਕਲਰ ਦੀਆਂ ਲੈਸੀਜ਼ ਵਗੈਰਾ ਲਗਾ ਕੇ ਤੁਸੀਂ ਜਿਹੜਾ ਆ ਬਹੁਤ ਸੋਹਣੇ ਸੂਟ ਰੈਡੀ ਕਰ ਸਕਦੇ ਆ, ਠੀਕ ਹੈ। ਅਗਲਾ ਆ ਗਿਆ ਮਸਟਰਡ ਕਲਰ।
ਠੀਕ ਹੈ ਜੀ। ਮਸਟਰਡ ਕਲਰ ਦੇ ਉੱਪਰ ਬਹੁਤ ਸੋਹਣੀ ਛੋਟੀ ਛੋਟੀ ਪ੍ਰਿੰਟਿੰਗ ਆਏਗੀ। ਕਲਰ ਬਹੁਤ ਸੋਹਣੇ ਲੱਗੇ ਹੋਏ ਆ, ਹਰ ਇੱਕ ਕਲਰ ਚੂਜ਼ੇਬਲ ਆ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਜਿਹੜਾ ਉਹ ਚੂਜ਼ ਕਰ ਸਕਦੇ ਆ, ਠੀਕ ਹੈ। ਇਹ ਵੀ ਥੋੜਾ ਲੈਮਨ ਟਾਈਪ ਸ਼ੇਡ ਆ, ਇਹਦੀ ਵੀ ਪ੍ਰਿੰਟਿੰਗ ਬਹੁਤ ਸੋਹਣੀ ਆ, ਛੋਟੀ ਛੋਟੀ ਪ੍ਰਿੰਟਿੰਗ ਆਏਗੀ ਇਸ ਦੀ ਵੀ। ਕਲਰ ਤੁਸੀਂ ਚੈੱਕ ਕਰਦੇ ਜਾਓ, ਠੀਕ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਮਈ ਦੇ ਲਾਸਟ ਵਿੱਚ ਤਿੰਨ ਸੂਟਾਂ ਦਾ ਗਿਫਟ ਕੱਢਿਆ ਸੀਗਾ ਤੇ ਹੁਣ ਜੂਨ ਦੇ ਲਾਸਟ ਵਿੱਚ ਵੀ ਅਸੀਂ ਫਿਰ ਤੋਂ ਸੂਟਾਂ ਦਾ ਗਿਫਟ ਕੱਢਾਂਗੇ, ਠੀਕ ਹੈ ਜੀ। ਤੇ ਤੁਸੀਂ ਕੀ ਕਰਨਾ ਆ, ਸਾਡੀ ਲੌਂਗ ਵੀਡੀਓ ਨੂੰ ਤੇ ਕਮੈਂਟ ਕਰਨੇ ਆ, ਲੌਂਗ ਵੀਡੀਓ ਤੇ ਕਮੈਂਟ ਕਰਨੇ ਆ, ਪਲੱਸ ਤੁਸੀਂ ਸਟੇਟਸ ਤੇ ਲਗਾਉਣਾ ਆ ਜਾਂ ਸ਼ੇਅਰ ਕਰਨਾ ਆ, ਠੀਕ ਹੈ ਜੀ। ਤੇ ਜਿਨ੍ਹਾਂ ਦੇ ਮੇਰੇ ਕੋਲ ਫੋਨ ਨੰਬਰ ਅਵੇਲੇਬਲ ਨੇ, ਉਹਨਾਂ ਨੂੰ ਸਕਰੀਨਸ਼ਾਟ ਮੈਨੂੰ ਸੈਂਡ ਕਰਨ ਦੀ ਕੋਈ ਲੋੜ ਨਹੀਂ ਆ, ਠੀਕ ਹੈ ਜੀ। ਮੈਨੂੰ ਪਤਾ ਚੱਲ ਜਾਂਦਾ ਹੈ ਜਿਨ੍ਹਾਂ ਨੇ ਸਟੇਟਸ ਲਗਾਏ ਹੁੰਦੇ ਆ। ਤੇ ਜਿਨ੍ਹਾਂ ਦੇ ਕੋਲ, ਜਿਹੜੇ ਸਾਡੇ ਨਾਲ ਅਜੇ ਗਰੁੱਪਸ ਵਿੱਚ ਨਹੀਂ ਜੁਆਇਨ ਹੋਏ ਹੈਗੇ, ਤੁਸੀਂ ਪਲੀਜ਼ ਸਕਰੀਨਸ਼ਾਟ ਸਾਨੂੰ ਜ਼ਰੂਰ ਸੈਂਡ ਕਰਨਾ ਹੈ ਤਾਂ ਜੋ ਤੁਹਾਡਾ ਜਿਹੜਾ ਹੈ ਨੇਮ ਸਾਨੂੰ ਜਿਹੜਾ ਵਿਜ਼ੀਬਲ ਹੋ ਸਕੇ, ਤਾਂ ਜੋ ਅਸੀਂ ਵੀ ਤੁਹਾਡੇ, ਮਤਲਬ ਤੁਹਾਡਾ ਵੀ ਵਿੱਚ ਨੰਬਰ ਰੱਖ ਸਕੀਏ ਕਿ ਜਦੋਂ ਅਸੀਂ ਸੂਟਸ ਦਾ ਗਿਫਟ ਕੱਢਣਾ ਹੁੰਦਾ ਹੈ, ਠੀਕ ਹੈ ਜੀ। ਅਗਲੀ ਪ੍ਰਿੰਟਿੰਗ ਡਿਫਰੈਂਟ ਆ, ਚੈੱਕ ਕਰਦੇ ਜਾਓ। ਇਹਦੇ ਵਿੱਚ ਵੀ ਦੋ ਕਲਰ ਹੈ, ਇੱਕ ਰੈੱਡ ਕਲਰ ਹੈ, ਇੱਕ ਥੋੜਾ ਮਸਟਰਡ ਡਾਰਕ ਜਿਹਾ ਕਲਰ ਆਏਗਾ। ਬਹੁਤ ਸੋਹਣੇ ਕਲਰ ਆ, ਕਲਰ ਤੁਸੀਂ ਦੇਖ ਸਕਦੇ ਆ। ਪਿਓਰ ਕੈਂਬਰਿਕ ਕਾਟਨ ਆ, 5 ਮੀਟਰ ਦਾ ਸੂਟ ਮਿਲੇਗਾ। ਟਾਈ ਐਂਡ ਡਾਈ ਦੁਪੱਟੇ ਵੀ ਤੁਸੀਂ ਡਾਈ ਕਰਾ ਸਕਦੇ ਆ ਸਾਡੇ ਕੋਲੋਂ ਵੀ, ਜਾਂ ਪ੍ਰਿੰਟਡ ਦੁਪੱਟੇ ਨਾਲ ਮੈਚ ਕਰਕੇ ਸਾਡੇ ਤੋਂ ਐਜ਼ it is ਵੀ ਲੈ ਸਕਦੇ ਆ। ਕਾਟਨ ਦੇ ਦੁਪੱਟਿਆਂ ਦੀ ਵੀਡੀਓ ਵੀ ਕਾਫੀ ਆਈ ਸੀਗੀ ਤੇ ਉਸ ਦੇ ਵਿੱਚ ਵੀ ਕਾਫੀ ਪ੍ਰਿੰਟ ਸੀਗੇ, ਤੁਸੀਂ ਉਹਨਾਂ ਚੋਂ ਵੀ ਮੈਚ ਕਰ ਸਕਦੇ ਆ। ਐਜ਼ it is ਜਿਹੜਾ ਤੁਸੀਂ ਮਤਲਬ ਘਰ ਵਿੱਚ ਦੁਪੱਟੇ ਹੁੰਦੇ ਹੀ ਆ, ਉਹਨਾਂ ਨਾਲ ਮੈਚ ਕਰਕੇ ਸੂਟ ਜਿਹੜੇ ਲੈ ਸਕਦੇ ਆ, ਠੀਕ ਹੈ ਜੀ। ਤੇ ਬੁਕਿੰਗ ਦਾ ਨੰਬਰ 7814352822 ਹੋਏਗਾ। ਜਿੰਨੇ ਵੀ ਸੂਟਸ ਦਿਖਾਏ ਨੇ, ਸਾਰਿਆਂ ਦਾ ਰੇਟ 495 ਪਰ ਪੀਸ ਆਏਗਾ। ਸ਼ਿਪਿੰਗ ਦਾ ਕੋਈ ਵੀ ਐਕਸਟਰਾ ਤੋਂ ਚਾਰਜ ਇੰਡੀਆ ਦੇ ਵਿੱਚ ਨਹੀਂ ਲੱਗਾ, ਤੁਸੀਂ ਕਿਤੇ ਵੀ ਬੈਠੇ ਆ, ਠੀਕ ਹੈ ਜੀ। ਤੇ ਤੁਹਾਨੂੰ ਮਤਲਬ third day, second to third day ਜਿਹੜਾ ਉਹ ਸੂਟ ਮਿਲ ਜਾਏਗਾ। ਤੇ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਸੀਂ ਸਾਡੀ ਲਾਈਵ ਦੇ ਵਿੱਚ ਵੀ ਜ਼ਰੂਰ ਆਇਆ ਕਰੋ ਤੇ 8 ਵਜੇ ਜਿਹੜੀ ਹੈ ਸਾਡੀ ਲੌਂਗ ਵੀਡੀਓ ਆ ਜਾਂਦੀ ਹੈ, 9 ਵਜੇ ਅਸੀਂ ਲਾਈਵ ਤੇ ਆਉਂਦੇ ਆ, ਠੀਕ ਹੈ, ਨਾਈਟ ਟਾਈਮ 9 PM ਤੇ, ਠੀਕ ਹੈ ਜੀ। ਠੀਕ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।